ਬੀਤੇ ਜੁਲਾਈ ਮਹੀਨੇ 'ਚ ਕੈਨੇਡਾ ਦੇ ਸ਼ਹਿਰ ਬਰੈਂਪਟਨ ਨੇੜੇ ਹੋਏ ਇੱਕ ਸੜਕ ਹਾਦਸੇ ਵਿੱਚ ਗੁਰਦਾਸਪੁਰ ਦੇ ਪਿੰਡ ਸੁੱਖਾ ਚੀੜਾ ਦੀ 21 ਸਾਲਾ ਲੜਕੀ ਲਖਵਿੰਦਰ ਕੌਰ ਕੋਮਲ ਦੀ ਮੌਤ ਹੋ ਗਈ ਸੀ, ਜਿਸ ਦੀ ਹੁਣ ਮ੍ਰਿਤਕ ਦੇਹ ਉਸ ਦੇ ਜੱਦੀ ਪਿੰਡ ਪਹੁੰਚੀ, ਜਿਸ ਦੌਰਾਨ ਪਰਿਵਾਰ ਦਾ ਬੁਰਾ ਹਾਲ ਹੋ ਗਿਆ। ਇਸ ਮੌਕੇ ਰੋਂਦੇ ਕੁਰਲਾਉਂਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕੋਮਲ ਨਾਲ ਹੋਰ ਵੀ ਲੜਕੀਆਂ ਗੱਡੀ 'ਚ ਸਵਾਰ ਸਨ, ਉਹਨਾਂ ਦੀ ਵੀ ਇਸ ਹਾਦਸੇ 'ਚ ਮੌਕੇ ਤੇ ਹੀ ਮੌਤ ਹੋ ਗਈ ਸੀ।
ਬੱਚਿਆਂ ਬਾਰੇ ਸੋਚੀਦਾ ਵੀ ਚਲੋ ਬੱਚੇ ਗਾਂਹ ਵਧਣ ਜਾਂ ਕਿੱਦਾਂ ਕਰਨ, ਪੈਸੇ ਪੈਸੇ ਚੱਕ ਚੁੱਕ ਚੁਕਾ ਕੇ ਘੱਲੇ ਆ ਤੇ ਉਹ ਕੰਮ ਮਿਲਿਆ ਨਹੀਂ ਪਹਿਲੋਂ 8-9 ਮਹੀਨੇ। ਜੇ ਹੁਣ ਕੰਮ ਮਿਲਿਆ ਮਿਲਿਆ ਤੇ ਬਹੁਤ ਦੂਰ, ਥੋੜ੍ਹਾ ਜਿਹਾ ਦੂਰ ਜਾ ਕੇ, ਤੇ ਰੋਜ਼ ਹੀ ਕੰਮ ਤੋਂ ਆਉਂਦੇ ਜਾਂਦੇ ਸੀ ਬੱਚੇ ਹੋਰ ਵੀ ਨਾਲ ਦੋ ਤਿੰਨ। ਤੇ ਇਹਨਾਂ ਦਾ ਹੁਣ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ, ਐਕਸੀਡੈਂਟ ਹੀ ਹੋਇਆ, ਅਸੀਂ ਕਿਹੜਾ ਉੱਥੇ ਵੇਖਿਆ। ਬਾਕੀ ਹੁਣ ਮਹਾਰਾਜ ਨੂੰ ਜੋ ਮਨਜ਼ੂਰ ਆ, ਹੁਣ ਕੀ ਕਰ ਸਕਦੇ ਆ ਅਸੀਂ, ਜਿੱਦਾਂ ਵੀ ਆ। ਤੇ
ਡੈੱਡ ਬੋਡੀ ਦੇ ਲਿਆਉਣ ਦੇ ਵਿੱਚ ਆਪਦੀ ਕੁਝ ਕਿਸੇ ਨੇ ਮਦਦ ਕੀਤੀ ਸੀ?
ਨਹੀਂ, ਕੋਈ ਮਦਦ ਨਹੀਂ। ਸਾਡਾ ਜੋ ਵੀ ਉਹਨਾਂ ਨੇ ਉੱਥੇ ਕੀਤਾ ਵਾ ਜਾਂ ਉਹਨਾਂ ਨੇ, ਅਸੀਂ ਤਾਂ ਇੱਥੋਂ ਸਾਨੂੰ ਪਤਾ ਹੀ ਨਹੀਂ ਕੀ ਉੱਥੇ ਹੋਇਆ ਕੀ ਨਹੀਂ ਹੋਇਆ। ਸਾਡੀ ਇੰਨਾ ਉੱਪਰ ਵਾਲੀ ਦੀ ਕਿਰਪਾ ਨਾਲ ਚਲੋ ਡੈੱਡ ਬੋਡੀ ਸਾਡੇ ਕੋਲ ਆ ਗਈ ਆ, ਅਸੀਂ ਵੇਖ ਲਿਆ ਆਪਣੀ ਡੈੱਡ ਬੋਡੀ ਕੁੜੀ ਨੂੰ। ਅਸੀਂ ਇੱਕ ਸਾਲ ਹੋਇਆ, ਇੱਕ ਨੂੰ ਇੱਧਰੋਂ ਘੱਲੀ ਸੀ, ਦੋ ਨੂੰ ਪਹੁੰਚੀ। ਅੱਜ ਸਾਡੇ ਇੱਥੇ ਬਕਸੇ 'ਚ ਬੰਦ ਹੋ ਕੇ ਆ ਗਈ 2 ਤਰੀਕ ਨੂੰ।
ਕੀ ਕੰਮ ਕਰਕੇ ਗਏ, ਸਟੱਡੀ ਬੇਸ ਤੇ ਗਏ ਸੀ?
ਨਹੀਂ, ਸਟੱਡੀ ਬੇਸ ਤੇ ਗਏ ਗੇ।
ਇਹਦੀਆਂ।
ਸਰਕਾਰਾਂ ਨੇ ਕੋਈ ਸੁੱਤੀਆਂ ਪਈਆਂ ਸਰਕਾਰਾਂ, ਸਰਕਾਰਾਂ ਨੇ ਕੋਈ ਕੀ ਕਰਨਗੀਆਂ ਸਰਕਾਰਾਂ ਦੇ ਬੰਦੇ ਨੂੰ ਹੁਣ ਜੋ ਵੀ ਆਪ ਹੀ ਕਰਨਾ ਪੈਂਦਾ, ਹੋਰ ਕੀ ਕਰੇ ਬੰਦਾ।
ਹਾਏ, ਮੈਨੂੰ ਤੇ ਆਂਦੇ ਐਕਸੀਡੈਂਟ ਹੋਇਆ, ਮੈਨੂੰ ਕੀ ਪਤਾ ਹੁਣ ਗਾੜੀ ਕੀ ਹੋਇਆ ਵਾ। ਮੇਰੀ ਧੀ ਨਾਲ ਕੀ ਪਤਾ ਕੀ ਹੋਇਆ, ਮੈਨੂੰ ਇਹੋ ਆਂਦੇ ਐਕਸੀਡੈਂਟ ਹੋਇਆ। ਹਾਏ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਏ, ਮੇਰੀ ਧੀ ਦਾ ਮੈਨੂੰ ਇਨਸਾਫ ਚਾਹੀਦਾ, ਹੋਰ ਨਹੀਂ ਮੈਨੂੰ ਕੁਛ ਵੀ ਚਾਹੀਦਾ। ਮੈਨੂੰ ਇਨਸਾਫ ਚਾਹੀਦਾ ਆਪਣੀ ਧੀ।
ਬੇਟੀ ਦੀ ਮ੍ਰਿਤਕ ਦੇਹ ਦਾ ਸੰਸਕਾਰ ਕੀਤਾ ਹੈ ਤੇ ਬਹੁਤ ਮਨ ਨੂੰ ਇਹ ਵੱਡਾ ਝਟਕਾ ਲੱਗਾ ਹੈ। ਮ੍ਰਿਤਕ ਦੇਹ ਦਾ ਜਦੋਂ ਅਸੀਂ ਸਰੀਰ ਵੇਖਿਆ ਏ ਤੇ ਸਾਰੇ ਪਰਿਵਾਰ ਦੀਆਂ ਜਿਹੜੀਆਂ ਨੇ ਉਹ ਭੁੱਬਾਂ ਨਿਕਲੀਆਂ ਵਾ। ਕਿਹਾ ਨਹੀਂ ਜਾ ਸਕਦਾ ਜੋ ਪਰਿਵਾਰ ਦੇ ਜੀਅ ਮਨ ਦੇ ਉੱਤੇ ਬੀਤਣ ਦੀ ਆ, ਇਹ ਅਸੀਂ ਸਾਰੇ ਆਪ ਪਰਿਵਾਰ ਦੇ ਜੀਅ ਜਾਣਦੇ ਹਾਂ। ਚਲੋ ਬਾਕੀ ਰੱਬ ਦਾ ਭਾਣਾ ਵਾ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਆ ਦੇ ਮਾਵਾਂ ਕਉ ਸਰ। ਗੁਰਬਾਣੀ ਦਾ ਭਾਣਾ ਜਿਹੜਾ ਵਾ ਨਾ, ਉਹ ਮੰਨਣਾ ਪੈਣਾ ਵਾ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।